ਨਿਫਟੀ ਦੇ ਵਿੱਚ ਕੇਵਲ 4 ਤਰੀਕਿਆਂ ਦੇ ਨਾਲ ਵੱਡੇ ਮੂਵ ਆਉਂਦੇ ਆ। ਪਹਿਲਾ ਤਰੀਕਾ ਆ ਮਜ਼ਬੂਤ ਸਪੋਰਟ। ਜਦੋਂ ਕਿਸੇ ਮਜ਼ਬੂਤ ਸਪੋਰਟ ਤੇ ਕੋਈ ਹੈਮਰ ਬਣਦਾ ਆ ਜਾਂ ਫਿਰ ਕੋਈ ਵੀ ਪੈਟਰਨ ਬਣਦਾ ਹੈ, ਉਦੋਂ ਇੱਕ ਤਗੜਾ ਮੂਵ ਆਉਂਦਾ। ਜਿਵੇਂ ਦੇਖੋ ਇੱਥੇ 24,982 ਇੱਕ ਬਹੁਤ ਮਜ਼ਬੂਤ ਸਪੋਰਟ ਸੀ, ਕਿਉਂਕਿ ਇਸੇ ਸਪੋਰਟ ਤੋਂ 1, 2, 3, 4, ਚਾਰ ਵਾਰ ਪਹਿਲੋਂ ਮਾਰਕੀਟ ਉੱਤੇ ਜਾ ਚੁੱਕੀ ਸੀ। ਜਦੋਂ ਪੰਜਵੀਂ ਵਾਰ ਆਈ, ਦੇਖੋ ਕਿੱਡਾ ਤਗੜਾ ਮੂਵਮੈਂਟ ਆਇਆ। ਇਹ ਪਹਿਲਾ ਤਰੀਕਾ ਹੈ ਨਿਫਟੀ ਦੇ ਵਿੱਚ ਵੱਡਾ ਮੂਵ ਫੜਨ ਦਾ, ਸਪੋਰਟ, ਮਜ਼ਬੂਤ ਸਪੋਰਟ, ਨਾਰਮਲ ਸਪੋਰਟ ਨਹੀਂ, ਮਜ਼ਬੂਤ ਸਪੋਰਟ। ਦੂਜਾ ਤਰੀਕਾ ਆ ਰੈਜ਼ਿਸਟੈਂਸ। ਜਦੋਂ ਰੈਜ਼ਿਸਟੈਂਸ ਦੇ ਕੋਲ ਮਜ਼ਬੂਤ ਰੈਜ਼ਿਸਟੈਂਸ, ਨਾਰਮਲ ਰੈਜ਼ਿਸਟੈਂਸ ਨਹੀਂ, ਮਜ਼ਬੂਤ ਰੈਜ਼ਿਸਟੈਂਸ, ਜਦੋਂ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਆਉਂਦੀ ਆ, ਸੋ ਉਥੋਂ ਵੱਡਾ ਫਾਲ ਆ ਸਕਦਾ, ਉਥੋਂ ਵੱਡਾ ਮੂਵ ਆ ਸਕਦਾ। ਜਿਵੇਂ ਦੇਖੋ ਆ 24,317, 1, 2, 3, 4 ਤੇ ਪੰਜਵੀਂ ਵਾਰ ਜਦੋਂ ਇਹਦੇ ਕੋਲ ਆਈ ਆ, ਸ਼ੂਟਿੰਗ ਸਟਾਰ ਬਣਿਆ ਤੇ ਬਹੁਤ ਵੱਡਾ ਫਾਲ ਆਇਆ। ਤੀਜਾ ਤਰੀਕਾ ਆ ਬ੍ਰੇਕ ਆਊਟ। ਜਦੋਂ ਕਿਸੇ ਮਜ਼ਬੂਤ ਰੈਜ਼ਿਸਟੈਂਸ ਦਾ ਬ੍ਰੇਕ ਆਊਟ ਹੁੰਦਾ ਹੈ ਤੇ ਫਿਰ ਬਹੁਤ ਵੱਡਾ ਮੂਵਮੈਂਟ ਆਉਂਦਾ ਉੱਤੇ ਵਾਲੀ ਸਾਈਡ ਨੂੰ। ਚੌਥਾ ਤਰੀਕਾ ਆ ਬ੍ਰੇਕ ਡਾਊਨ। ਜਦੋਂ ਕਿਸੇ ਮਜ਼ਬੂਤ ਸਪੋਰਟ ਦਾ ਬ੍ਰੇਕ ਡਾਊਨ ਹੁੰਦਾ ਹੈ ਥੱਲੇ ਨੂੰ, ਤੇ ਫਿਰ ਬਹੁਤ ਤਗੜਾ ਮੂਵਮੈਂਟ ਆਉਂਦਾ ਥੱਲੇ ਵਾਲੀ ਸਾਈਡ ਨੂੰ। ਹੁਣ ਇੱਥੇ ਦੇਖੋ ਆਪਣਾ 24,119 ਇੱਕ ਮਜ਼ਬੂਤ ਸਪੋਰਟ ਸੀ। ਕਿਉਂ? ਕਿਉਂਕਿ ਜਦੋਂ ਦੇਖੋ ਮਾਰਕੀਟ ਥੱਲੇ ਸੀ ਉਦੋਂ ਰੈਜ਼ਿਸਟੈਂਸ ਸੀ, ਜਦੋਂ ਉੱਤੇ ਗਈ ਉਦੋਂ ਵੀ ਦੇਖੋ ਇੱਥੋਂ ਸਪੋਰਟ ਲਿਆ ਇੱਕ ਵਾਰ, ਤੇ ਜਦੋਂ ਦੂਜੀ ਵਾਰ ਇਹਦੇ ਕੋਲ ਆਈ, ਪ੍ਰਾਈਸ ਐਕਸ਼ਨ ਬਣਾ ਕੇ ਇਹਨੂੰ ਬ੍ਰੇਕ ਡਾਊਨ ਕੀਤਾ ਤੇ ਫਿਰ ਬਹੁਤ ਤਕੜਾ ਮੂਵਮੈਂਟ ਆਇਆ। ਸੋ ਇਹ ਚਾਰ ਤਰੀਕੇ ਆ, ਇਹਨਾਂ ਚਾਰ ਤਰੀਕਿਆਂ ਦੇ ਨਾਲ ਨਿਫਟੀ ਦੇ ਵਿੱਚ ਹਮੇਸ਼ਾ ਵੱਡੇ ਮੂਵ ਆਉਂਦੇ ਆ। ਸੋ ਜੇ ਤੁਸੀਂ ਵੱਡੇ ਮੂਵ ਦੇ ਅਕੋਰਡਿੰਗ ਟ੍ਰੇਡ ਕਰਨਾ ਚਾਹੁੰਦੇ ਹੋ, ਛੋਟੇ ਸਟਾਪ ਲਾਸ ਤੇ ਵੱਡਾ ਪ੍ਰੋਫਿਟ ਲੈਣਾ ਚਾਹੁੰਦੇ ਹੋ, ਫਿਰ ਹਮੇਸ਼ਾ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਫਾਈਂਡ ਕਰਕੇ ਰੱਖੋ ਨਿਫਟੀ ਦੇ ਵਿੱਚ ਕਿ ਕਿੱਥੇ ਮਜ਼ਬੂਤ ਸਪੋਰਟ ਬਣਦਾ, ਕਿੱਥੇ ਮਜ਼ਬੂਤ ਰੈਜ਼ਿਸਟੈਂਸ ਬਣਦਾ। ਜਦੋਂ ਨਿਫਟੀ ਉੱਥੇ ਜਾਂਦੀ ਉਦੋਂ ਹੀ ਟ੍ਰੇਡ ਕਰੋ, ਜਦੋਂ ਤੱਕ ਨਿਫਟੀ ਉੱਥੇ ਨਹੀਂ ਜਾਂਦੀ ਉਦੋਂ ਟ੍ਰੇਡ ਨਾ ਕਰੋ।